ਲੁਧਿਆਣਾ ਦੇ ਹਲਕਾ ਦੱਖਣੀ ਤੋਂ ਵਿਧਾਇਕ Rajinder Pal Kaur Chhina ਦੀ ਗੱਡੀ ਬੀਤੀ ਰਾਤ ਖਨੌਰੀ ਨੇੜੇ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਇਸ ਹਾਦਸੇ ਦੌਰਾਨ ਵਿਧਾਇਕ ਰਜਿੰਦਰਪਾਲ ਕੌਰ ਦੇ ਅ, ਪਰਿਵਾਰ ਸਮੇਤ ਗਨਮੈਨਾਂ ਦੇ ਵੀ ਸੱਟਾਂ ਲੱਗੀਆਂ ਨੇ। ਉਸੇ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ, ਯਾਨੀ ਕਿ ਉਹਨਾਂ ਦੇ ਪਤੀ ਹਰਪ੍ਰੀਤ ਸਿੰਘ ਨਾਲ ਨੇ ਸਾਡੇ। ਅ, ਸਰ, ਅ, ਤੁਸੀਂ ਵੀ ਨਾਲ ਸੀਗੇ, ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹਾਦਸਾ ਵਾਪਰਿਆ ਔਰ ਕਿੱਥੋਂ ਤੁਸੀਂ ਆ ਰਹੇ ਸੀ?
ਅਸੀਂ ਏਅਰਪੋਰਟ ਤੋਂ ਵਾਪਸ ਪਰਤ ਰਹੇ ਸੀ ਔਰ ਇਹ ਖਨੌਰੀ ਬਾਰਡਰ ਦੇ ਆਸ-ਪਾਸ ਉਹ ਗੱਡੀ ਇੱਕ ਡਿਵਾਈਡਰ ਜੋ ਬੈਰੀਗੇਟ ਦੇ ਨਾਲ ਟਕਰਾਈ। ਟਕਰਾਉਣ ਤੋਂ ਬਾਅਦ ਉਹ ਗੱਡੀ ਐਕਸੀਡੈਂਟ ਹੋ ਗਈ, ਜਿਹਦੇ ਵਿੱਚ ਮੈਡਮ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਉਹਨਾਂ ਦੇ ਬੁੱਲ੍ਹ 'ਤੇ ਸੱਟ ਲੱਗੀ ਹੈ, ਛਾਤੀ 'ਤੇ ਸੱਟ ਲੱਗੀ ਹੈ, ਲੱਤ ਔਰ ਗਿੱਟੇ 'ਤੇ ਸੱਟ ਲੱਗੀ ਹੈ ਔਰ ਮੇਰੇ ਨੀਚੇ ਵਾਲੀ ਲੱਤਾਂ ਦੇ ਦੋਨੇ ਦਬਾਅ, ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਇੱਦਾਂ ਗੁੱਝੀ ਸੱਟ ਲੱਗੀ ਹੈਗੀ ਹੈ ਅਤੇ ਬਾਕੀ ਜਿਹੜਾ ਆਪਣਾ ਗਨਮੈਨ ਆ, ਉਹਦੇ ਹੱਥ 'ਤੇ ਔਰ ਮੱਥੇ 'ਤੇ ਸੱਟ ਲੱਗੀ ਹੈ ਔਰ ਉਹ ਮਤਲਬ ਕੰਟਰੋਲ, ਸਥਿਤੀ ਕੰਟਰੋਲ 'ਚ ਆ।
ਅ, ਸਰ, ਕੀ ਵਜ੍ਹਾ ਮੰਨਦੇ ਹੋ? ਆ- ਆਖਿਰ ਅ, ਕਿਹਾ ਜਾ ਰਿਹਾ ਕਿ ਉੱਥੇ ਕੋਈ ਡਿਵਾਈਡਰ ਸੀਗਾ ਪੱਥਰ ਵਾਲਾ, ਗੱਡੀ ਦੀ ਰਫ਼ਤਾਰ ਦੀ ਗੱਲ ਕਰੀਏ ਕਿੰਨੀ ਕੁ ਸੀ?
ਰਫਤਾਰ ਡੇਢ ਸੌ ਦੇ ਆਸ-ਪਾਸ ਰਫਤਾਰ ਸੀ ਉੱਥੇ। ਇੱਕ ਸੌ ਤੀਹ ਦੀ ਸਪੀਡ ਨਾਲ ਗੱਡੀਆਂ ਉੱਥੇ ਆਮ ਹੀ ਚੱਲਦੀਆਂ ਨੇ, ਡੇਢ ਸੌ ਦੀ ਸਪੀਡ ਨਾਲ ਆ ਰਹੇ ਸੀ।
ਜੀ
ਉਹ ਡਰਾਈਵਰ ਜਿਹੜਾ ਗੱਡੀ ਚਲਾ ਰਿਹਾ ਸੀ ਔਰ ਉਹ ਡਰਾਈਵਰ ਦੀ ਨੀਂਦ ਆਉਣ ਕਾਰਨ ਜਾਂ ਇਹਦੀ ਅਣਗਹਿਲੀ ਲਾ ਲਓ ਜਾਂ ਕਹਿੰਦਾ ਉਹਨੇ ਉਹ ਨਹੀਂ ਦੇਖਿਆ ਨਜ਼ਦੀਕ ਤੋਂ, ਜਦੋਂ ਨਜ਼ਦੀਕ ਆਇਆ ਤਾਂ ਉਹ ਗੱਡੀ ਬ੍ਰੇਕ ਨਹੀਂ ਲੱਗ ਸਕੀ ਤਾਂ ਉਹ ਹਿੱਟ ਕਰ ਗਈ ਜੀ।
ਜੀ ਤੇ ਸਰ, ਗੱਡੀ ਵਿੱਚ ਕੌਣ ਕੌਣ ਮੌਜੂਦ ਸੀਗਾ? ਅ, ਗੱਡੀਆਂ ਕਿੰਨੀਆਂ ਸੀ, ਇੱਕ ਸੀ, ਦੋ ਸੀ?
ਇੱਕੋ ਹੀ ਗੱਡੀ ਸੀ ਮੈਡਮ ਦੀ, ਇਹ ਸਰਕਾਰੀ ਗੱਡੀ ਸੀ ਅਤੇ ਜਿਹਦੇ ਵਿੱਚ ਪੰਜ ਬੰਦੇ ਮੌਜੂਦ ਸੀ, ਡਰਾਈਵਰ, ਗਨਮੈਨ, ਐਮ ਐਲ ਏ ਸਾਹਿਬ ਔਰ ਬੇਟਾ ਔਰ ਮੈਂ, ਅਤੇ ਪੰਜ ਬੰਦੇ ਸੀ।
ਜੀ ਜੀ ਅੱਛਾ ਸਰ, ਇਹ ਕਿੱਥੋਂ ਆ ਆ ਕਿੱਥੋਂ ਰਹੇ ਸੀਗੇ?
ਏਅਰਪੋਰਟ ਤੋਂ ਆ ਰਹੇ ਸੀਗੇ ਜੀ।
ਦਿੱਲੀ ਏਅਰਪੋਰਟ ਜੀ।
ਹਾਂਜੀ, ਦਿੱਲੀ ਏਅਰਪੋਰਟ।
ਤਾਂ ਹੁਣ ਸਰ, ਮੈਡਮ ਦੀ ਕੰਡੀਸ਼ਨ ਕਿਵੇਂ ਹੈਗੀ, ਪਰਿਵਾਰ ਦੀ, ਤੁਹਾਡੇ ਬੇਟੇ ਦੀ ਕੰਡੀਸ਼ਨ ਕਿਵੇਂ?
ਹੁਣ ਸਾਰੇ ਸ਼ੌਕ ਨੇ ਕਿਉਂਕਿ ਜਿਹੜਾ ਹਾਦਸਾ ਇੱਕਦਮ ਸਿੱਧੀ ਡੇਢ ਸੌ ਦੀ ਸਪੀਡ ਨਾਲ ਟਕਰਾ ਜਾਣਾ, ਇੱਕਦਮ ਦਿਮਾਗ ਨਹੀਂ ਕੰਮ ਕਰਦੇ। ਹਜੇ ਤੱਕ ਅਸੀਂ ਰੋਟੀ ਹੁਣ ਖਾਧੀ ਹੈ, ਰਾਤ ਦੀ ਰੋਟੀ ਕੁਛ ਨਹੀਂ ਕਿਸੇ ਨੇ ਖਾਇਆ। ਮੈਡਮ ਤਾਂ ਖਾ ਹੀ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਮੂੰਹ 'ਤੇ ਸੱਟ ਲੱਗੀ ਹੈ ਔਰ ਨਾ ਉਹ ਬੋਲਣ ਦੀ ਸਥਿਤੀ ਵਿੱਚ ਨੇ ਹਜੇ। ਔਰ ਦੂਸਰੇ ਬਾਕੀ ਸਾਰੇ ਅਜੇ ਸੀਰੀਅਸ ਚੁੱਪ ਹੀ ਨੇ ਕਿਉਂਕਿ ਇੱਕਦਮ ਅਟੈਕ ਜਿਹੜਾ ਹੋਇਆ, ਇਹ ਜੋ ਸਦਮੇ ਵਿੱਚ ਨੇ ਸਾਰੇ, ਨਹੀਂ ਗੱਲ ਤੋਂ ਬਾਹਰ ਆ ਰਹੇ।
ਅੱਛਾ ਸਰ, ਮੈਡਮ ਦੇ ਕਿਹਾ ਜਾ ਰਿਹਾ ਕਿ ਕ- ਕਾਫੀ ਸਾਰੇ ਉਹਨਾਂ ਦੇ ਸਟਿਚਸ ਲੱਗੇ ਨੇ, ਉਹ ਬੋਲਣ ਦੀ ਹਾਲਤ ਦੇ ਵਿੱਚ ਨਹੀਂ ਹੈ। ਤਾਂ ਮੈਡਮ ਅੱਗੇ ਬੈਠੇ ਸੀ ਜਾਂ ਪਿੱਛੇ?
ਮੈਡਮ ਕੰਡਕਟਰ ਸਾਈਡ ਦੇ ਬੈਕ 'ਤੇ ਬੈਠੇ ਸੀ ਅਤੇ ਉੱਥੇ ਬੈਠੇ ਸੀ ਸ ਪਿਛਲੇ ਪਿਛਲੇ ਸਾਈਡ।
ਜੀ। ਅੱਛਾ ਸਰ, ਸਟਿਚਸ ਜਿਹੜੇ ਲੱਗੇ ਨੇ ਉਹ ਕਿਹਾ ਜਾ ਰਿਹਾ ਹੋਠ ਤੇ ਜਿਹੜੇ ਅ, ਟਾਂਕੇ ਲੱਗੇ ਨੇ?
ਹਾਂਜੀ, ਟਾਂਕੇ ਜਿਹੜੇ ਉਹ ਕਿਉਂਕਿ ਬੁੱਲ ਪੂਰਾ ਨੀਚੇ ਟੋਟਲੀ ਫਟ ਗਿਆ ਵਾ ਅੰਦਰ ਬਾਹਰ ਤੋਂ, ਅਤੇ ਉਹ ਫਿਰ ਉਹਨਾਂ ਦੇ ਫੋਰਟੀ ਫਾਈਵ ਸਟਿਚ ਲੱਗੇ ਨੇ ਅਤੇ ਉਹ ਲਗਾਉਣੇ ਪੈਣੇ ਸੀ ਕਿਉਂਕਿ ਜ਼ਿਆਦਾ ਫਟ ਗਏ ਸੀ।
ਜੀ। ਹੁਣ ਸਰ ਘਰੇ ਨੇ, ਟ੍ਰੀਟਮੈਂਟ ਚੱਲ ਰਿਹਾ?
ਹਾਂਜੀ, ਘਰੇ ਹੀ ਹੈ ਜੀ, ਟਰੀਟਮੈਂਟ ਚੱਲ ਰਿਹਾ ਵਾ ਅਤੇ ਬਾਕੀ ਰਿਪੋਰਟਸ ਵਗੈਰਾ ਜਿਹੜੀਆਂ ਐਕਸਰੇ ਜਾਂ ਦੂਸਰੀਆਂ ਉਹ ਆਉਣਗੀਆਂ ਅਤੇ ਬਾਕੀ ਜਿਹੜੀ ਟਰੀਟਮੈਂਟ ਆ, ਜੋ ਮੈਡੀਕਲੀ ਟਰੀਟਮੈਂਟ, ਉਹ ਡਾਕਟਰ ਨੇ ਦੇ ਦਿੱਤੀ ਹੈ।
ਇੱਕ ਸਰ ਪਲਾਸਟਿਕ ਸਰਜਰੀ ਦਾ ਤੁਸੀਂ ਜ਼ਿਕਰ ਕਰ ਰਹੇ ਸੀ।
ਪਲਾਸਟਿਕ ਸਰਜਰੀ ਹੋਈ ਹੈ ਜੀ, ਕਿਉਂਕਿ ਫੇਸ 'ਤੇ ਸੀ, ਉਹ ਪਲਾਸਟਿਕ ਸਰਜਰੀ ਹੋਣੀ ਸੀ, ਦੂਸਰੇ ਡਾਕਟਰ ਤੋਂ ਸਰਜਰੀ ਨਹੀਂ ਹੋ ਪਾਉਂਦੀ ਸੀ, ਕਿਉਂਕਿ ਉਹ ਜੇ ਕੋਈ ਦੂਸਰੇ ਡਾਕਟਰ ਨੇ ਉਹ ਵੇਨਸ ਜਾਂ ਕੋਈ ਉਹ ਚੀਜ਼ਾਂ ਜਿਹੜੀਆਂ ਕਿ ਉਹ ਉਹੀ ਕਰ ਸਕਦਾ ਸੀ।
ਤਾਂ ਬਿਲਕੁਲ ਇਹ ਸਨ ਉਹਨਾਂ ਦੇ ਪਤੀ ਹਰਪ੍ਰੀਤ ਸਿੰਘ। ਤਾਂ ਦੱਸਿਆ ਕਿ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਖਤਰੇ ਤੋਂ ਬਾਹਰ ਨੇ ਔਰ ਪਲਾਸਟਿਕ ਸਰਜਰੀ ਦਾ ਜ਼ਿਕਰ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਹਾਦਸਾ ਵਾਪਰਿਆ, ਪਰ ਪਰਿਵਾਰ ਤੰਦਰੁਸਤ ਹੈ। ਹਾਲਾਂਕਿ ਕਿਹਾ ਜਾ ਸਕਦਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਬੇਸ਼ੱਕ ਜਿਹੜੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ, ਪਰ ਜਿਹੜੇ ਪਰਿਵਾਰਕ ਮੈਂਬਰ ਨੇ, ਚਾਹੇ ਉਹਨਾਂ ਦਾ ਬੇਟਾ ਹੈ, ਚਾਹੇ ਪਤੀ ਨੇ, ਚਾਹੇ ਗਨਮੈਨ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦੇ ਹਲਕੀਆਂ ਸੱਟਾਂ ਜ਼ਰੂਰ ਲੱਗੀਆਂ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, news18.